ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D eleven news Punjab. ਇਸ ਟਾਈਮ ਅਸੀਂ ਪਹੁੰਚੇ ਹਾਂ ਪੰਜਾਬ ਹਰਿਆਣੇ ਦੀ ਸਰਹੱਦ ਤੇ, ਲਾਸਟ ਪਿੰਡ ਪੰਜਾਬ ਦਾ ਚੱਚੜਵਾਲਾ, ਜਿਹੜਾ ਕਿ M L A Kulwant Singh ji ਦਾ ਨਗਰ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਸ ਨਗਰ ਦੇ ਵਿੱਚ ਹਰਿਆਣੇ ਤੋਂ ਐਂਟਰ ਹੁੰਦਿਆਂ ਸੜਕ ਦੇ ਉੱਤੇ ਕਿਵੇਂ ਸਵਾਗਤ ਹੁੰਦਾ ਹੈ। ਨਾਲੀਆਂ ਦਾ ਪਾਣੀ ਹੈ ਜਿਹੜਾ ਇਹ ਸੜਕ ਦੇ ਉੱਤੇ ਆ ਕੇ ਗਿਰਦਾ ਹੈ, ਜਿਸ ਦੀ ਕਿ ਨਿਕਾਸੀ ਦੀ ਬਹੁਤ ਵੱਡੀ ਪ੍ਰੋਬਲਮ ਹੈ। ਇਹ ਸਾਈਡ ਤੋਂ, ਖਰਕਾਂ ਸਾਈਡ ਤੋਂ ਜਦੋਂ ਆਉਂਦੇ ਹਾਂ, ਪੰਜਾਬ ਦੇ ਵਿੱਚ ਦਾਖਲ ਹੁੰਦੇ ਹਾਂ, ਤਾਂ ਅਨੁਸਾਰ ਇਹ ਨਾਲੀਆਂ ਦੇ ਚਿੱਕੜ ਨਾਲ ਹੈ ਜਿਹੜਾ ਲੋਕਾਂ ਦਾ ਸਵਾਗਤ ਹੁੰਦਾ, ਤੁਸੀਂ ਦੇਖ ਸਕਦੇ ਹੋ। ਇਹਦਾ ਕਾਰਨ ਕੀ ਹੈ? ਕਾਰਨ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਵਿਕਾਸ ਕਿਉਂ ਰੁਕਿਆ, ਨਾਲੀਆਂ ਦਾ ਪ੍ਰਬੰਧ ਕਿਉਂ ਨਹੀਂ ਹੋ ਰਿਹਾ। ਤੁਸੀਂ ਦੇਖ ਸਕਦੇ ਹੋ, ਮੇਨ ਸੜਕ ਹੈ ਇਹ, ਸੜਕ ਦੇ ਉੱਤੇ ਪੂਰਾ ਛੱਪੜ ਲੱਗਿਆ ਹੋਇਆ ਹੈ। ਇਸ ਟਾਈਮ ਇਹ ਮੋਟਰਸਾਈਕਲ ਦੇਖੋ ਨਿਕਲੂਗਾ ਚਿੱਕੜ ਦੇ ਵਿੱਚ ਦੀ। ਹਰ ਇੱਕ ਦੀਆਂ ਲੱਤਾਂ ਜਿਹੜੀਆਂ ਆਪਣੀਆਂ ਉੱਪਰ ਚੱਕਣੀਆਂ ਪੈਂਦੀਆਂ ਨੇ, ਕਿਉਂਕਿ ਚਿੱਕੜ ਹੈ ਇਹ ਜਿਹੜਾ, ਉਹਦੇ ਨਾਲ ਕੱਪੜੇ ਖਰਾਬ ਹੁੰਦੇ ਨੇ, ਸੂਟ ਬੂਟ ਖਰਾਬ ਹੁੰਦੇ ਨੇ। ਅਗਲਾ ਤਿਆਰ ਹੋ ਕੇ ਨਿਕਲਦਾ ਘਰੋਂ। ਉਸ ਸਾਈਡ ਤੋਂ ਇੱਕ ਹੋਰ ਮੋਟਰਸਾਈਕਲ ਆ ਗਿਆ, ਉਸ ਨੂੰ ਵੀ ਦੇਖ ਸਕਦੇ ਹੋ ਤੁਸੀਂ। ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਇੱਥੋਂ ਆਉਣ ਜਾਣ ਵਾਲੇ ਲੋਕਾਂ ਵੱਲੋਂ, ਜਿਹੜਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ, ਇਸ ਟਾਈਮ ਇੱਥੇ ਪਿੰਡ ਦੇ ਪਤਵੰਤੇ ਸੱਜਣ ਇਕੱਠੇ ਹੋਏ ਨੇ, ਇਹਨਾਂ ਤੋਂ ਅ, ਜਾਣਕਾਰੀ ਹਾਸਲ ਕਰਾਂਗੇ ਕਿ ਕੀ ਮਾਜਰਾ ਹੈ ਕਿ ਜਿਹੜਾ ਇਹ ਸੜਕ ਦੇ ਉੱਤੇ ਪਾਣੀ ਜਮ੍ਹਾਂ ਹੁੰਦਾ ਹੈ। ਅ, ਡਾਕਟਰ ਗੁਰਚਰਨ ਸਿੰਘ ਜੀ ਖੜੇ ਨੇ ਤੇ ਹੋਰ ਪਿੰਡ ਦੇ ਨੌਜਵਾਨ ਵੀ ਖੜੇ ਨੇ। ਹਾਂਜੀ ਅ, ਡਾਕਟਰ ਸਾਹਿਬ, ਇਹ ਜਿਹੜਾ ਤੁਹਾਡੇ ਪਿੰਡ ਦੇ ਅ, ਦਾ ਜਿਹੜਾ ਨਿਕਾਸੀ ਪਾਣੀ ਹੈ ਨਾਲੀਆਂ ਦਾ, ਇਹ ਸੜਕ ਦੇ ਉੱਤੇ ਛੱਪੜ ਬਣਿਆ ਹੋਇਆ, ਇਹਦਾ ਕੀ ਕਾਰਨ ਹੈ ਜੀ?
ਇਹ ਕਾਰਨ ਤੇ ਜੀ, ਜਦੋਂ ਵੀ ਸਾਡੇ ਪਿੰਡ ਦੇ ਵਿੱਚ ਕੋਈ ਸਰਪੰਚ ਬਣਦਾ ਹੈ ਜਾਂ ਕੋਈ MLA ਬਣਦਾ ਹੈ, ਸਭ ਤੋਂ ਪਹਿਲਾਂ ਉਹ ਖਾਲੀਆਂ ਨਾਲੀਆਂ ਹੀ ਬਣਾਉਂਦਾ ਹੈ।
ਅੱਛਾ ਜੀ।
ਇਹ ਨਾਲੀ ਸ਼ਾਇਦ ਉਨੀ ਸਾਡੀ ਉਮਰ ਨਹੀਂ ਜਿੰਨੀ ਵਾਰੀ ਨਾਲੀ ਬਣ ਗਈ ਆ। ਪਹਿਲੀ ਗੱਲ ਤੇ ਨਾਲੀ ਦੇਖ ਲਓ ਵੀ ਸੜਕ ਤੋਂ ਅੱਧਾ ਫੁੱਟ ਉੱਚੀ ਆ ਉਹ।
ਹਾਂਜੀ।
ਸੜਕ ਤੋਂ ਅੱਧਾ ਫੁੱਟ ਉੱਚੀ ਤੇ ਅਗਰ ਨਾਲੀ ਬਣ ਗਈ ਤੇ ਸੜਕ ਦਾ ਪਾਣੀ ਨਾਲ ਦੇ ਵਿੱਚ ਕਿਵੇਂ ਜਾਏਗਾ? ਜਾ ਸਕਦਾ ਹੈ?
ਹਾਂਜੀ।
ਨਹੀਂ ਜਾ ਸਕਦਾ।
ਨਹੀਂ, ਇਹ ਤਾਂ ਉਲਟਾ, ਇੱਥੇ ਸੜਕ ਨਾਲੀ ਦਾ ਪਾਣੀ ਸੜਕ ਦੇ ਉੱਤੇ ਆ ਰਿਹਾ।
ਹਾਂ, ਇਹ ਨਾਲੀ ਆ ਜਿਹੜੀ ਇਹ ਬਣਾ ਰੱਖੀ ਹੈ ਪਾਣੀ ਬਾਹਰ ਆਉਣ ਵਾਸਤੇ। ਪਹਿਲੀ ਗੱਲ ਤਾਂ ਨਾਲੀ ਹੈ ਹੀ ਨਹੀਂ, ਕਾਗਜ਼ਾਂ ਦੇ ਵਿੱਚ ਪੱਕਾ ਨਾਲ ਆ, ਇੱਥੇ ਨਾਲੀ ਹੈ ਨਹੀਂ, ਪਾਣੀ ਬਾਹਰ ਆਉਂਦਾ ਹੈ।
ਹਾਂਜੀ।
ਤੁਸੀਂ ਦੇਖ ਸਕਦੇ ਹੋ, ਪਹਿਲਾਂ ਤੁਸੀਂ ਵੀਡੀਓ ਬਣਾਈ ਹੋਈ ਆ।
ਇਹ ਨਾਲਾ ਬਣਿਆ ਹੋਇਆ ਹੈ?
ਇਹ ਨਾਲਾ ਆ, ਇਹਦਾ ਪਾਣੀ ਨਾਲੇ ਮੇਨ ਨਾਲਾ ਆ, ਇਹ ਮੇਨ ਘੱਗਰ 'ਚ ਜਾ ਰਿਹਾ ਆ, ਇਹਦਾ ਪਾਣੀ ਸਾਰਾ ਬਾਹਰ ਆ ਰਿਹਾ ਆ।
ਅੱਛਾ ਜੀ। ਅੱਛਾ ਜੀ। ਪਰ ਇਹਦਾ ਪਾਣੀ ਘੱਗਰ 'ਚ ਤਾਂ ਜਾਂਦਾ ਨਹੀਂ, ਇੱਥੇ ਨਿਕਲ ਹੀ ਜਾਂਦਾ ਹੈ।
ਕਿੰਨੀ ਆਮ ਲੋਕ ਤੇ ਘੱਟ ਪਰੇਸ਼ਾਨ ਨੇ, ਆ ਨਾਲ ਨਾ ਖੇਤ ਲੱਗਦੇ ਨੇ ਲੋਕਾਂ ਦੇ, ਜੀਰੀ ਪੱਕ ਗਈ ਆ।
ਹਾਂਜੀ। ਹਾਂਜੀ।
ਜਿੰਨਾ ਪਿੰਡ ਦਾ ਪਾਣੀ ਆ ਉਹ ਪਿੱਛੋਂ ਸਰਪੰਚ ਨੇ ਆਪ ਆਪਣੇ ਹੱਥਾਂ ਨਾਲ ਕਰ ਕਲਮਾਂ ਦੇ ਨਾਲ ਉਹ ਉੱਥੋਂ ਤੋੜਤੀ, ਤੋੜ ਕੇ ਸਾਰਾ ਪਾਣੀ ਉਹਨੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾ ਰੱਖਿਆ ਆ।
ਹਾਂਜੀ। ਅੱਛਾ ਜੀ।
ਲੋਕਾਂ ਦੀ ਫਸਲ ਖਰਾਬ ਹੋ ਰਹੀ ਆ।
ਸਰਪੰਚ ਸਾਹਿਬ ਨੇ ਖੁਦ ਤੋੜੀ?
ਹਾਂ, ਸਰਪੰਚ ਸਾਹਿਬ ਆਇਆ ਮੌਜੂਦਾ, ਉਹਨੂੰ ਕਾਲ ਲਾ ਲਓ, ਮੇਰਾ ਤਾਂ ਫੋਨ ਨਹੀਂ ਚੱਕਦਾ।
ਅੱਛਾ ਜੀ। ਹੁਣ ਵਾਲੇ ਸਰਪੰਚ?
ਹੁਣ ਵਾਲੇ ਕੁਲਵੰਤ, ਇੱਕ ਤੇ ਸਰਪੰਚ ਦੋਵਾਂ ਨੇ, ਕੁਲਵੰਤ ਸਰਪੰਚ ਵੀ ਕੁਲਵੰਤ ਆ ਤੇ MLA ਵੀ ਕੁਲਵੰਤ ਆ, ਨਾਮ ਭਿੜ ਜਾਂਦਾ ਆ।
ਅੱਛਾ ਜੀ।
ਮੈਂ ਆਪ ਜੀ ਨੂੰ ਇੱਕ ਉਹ ਦੱਸਦਾ, ਸਵੇਰੇ ਅਸੀਂ ਉਹਨੂੰ ਰਿਕੁਐਸਟ ਕਰਨ ਵਾਸਤੇ ਫੋਨ ਕੀਤਾ ਕਿ ਸਰਪੰਚ ਸਾਹਿਬ ਸਾਡਾ ਫੋਨ ਚੱਕੋ, ਉਹ ਬੰਦਾ ਸਾਡਾ ਫੋਨ ਨਹੀਂ ਚੱਕਦਾ।
ਹਾਂਜੀ।
ਇੰਨੇ ਅਸੀਂ ਉਹਨੂੰ ਫੋਨ ਕਰਤੇ ਨੇ, ਨਾ ਉਹ ਸਾਡੀਆਂ ਕਾਲਾਂ ਚੱਕਦਾ ਆ।
ਅੱਛਾ ਜੀ।
ਆ ਰੌਲਾ ਇਸ ਗੱਲ ਦਾ ਹੈ ਕਿ ਜਿੰਨੀ ਵੀ ਨਾ ਉਹ ਖਾਲੀ ਹੁਣ ਉੱਥੋਂ ਬਣਾਤੀ ਉਹਨਾਂ ਨੇ, ਠੀਕ ਹੈ ਜੀ।
ਹਾਂਜੀ।
ਹੁਣ ਇਹ ਨਹੀਂ ਸਮਝ ਆ ਰਹੀ ਸਾਨੂੰ ਕਿ ਇਹ ਗ੍ਰਾਂਟ ਆਈ ਕਿਹੜੀ ਆ। ਪਹਿਲੀ ਗੱਲ ਤਾਂ ਮੈਂ ਉਹ ਸਰਕਾਰ ਦੀ ਨਿੰਦਿਆ ਕਰਦਾ ਕਿ ਜਿਹੜਾ ਇੱਕ ਖੁਦ MLA ਨੂੰ ਉਹਦੇ ਪਿੰਡ ਦੇ ਵਿੱਚ MLA ਆ ਜਿਹੜਾ, ਉਹਨੂੰ ਇੰਨੇ ਪੈਸੇ ਵੀ ਨਹੀਂ ਦੇ ਸਕਦੇ ਕਿ ਉਹ ਆਪਣੇ ਪਿੰਡ ਦਾ ਪਾਣੀ ਹੀ ਪਾਣੀ ਦੀ ਨਿਕਾਸੀ ਨੂੰ ਘੱਗਰ ਦੇ ਵਿੱਚ ਪਾ ਸਕੇ, ਤੇ ਬਾਕੀ ਉਹ ਤੋਂ ਆਪਾਂ ਕੀ ਉਮੀਦ ਕਰ ਸਕਦੇ ਹਾਂ?
ਹਾਂਜੀ।
ਬਾਕੀ
ਮਤਲਬ ਸਰਕਾਰ ਆਪਦੇ ਇੱਕ MLA ਨੂੰ ਆਪਦੇ ਪਿੰਡ ਦੇ ਹਾਲਤ ਸੁਧਾਰਨ ਲਈ ਵੀ ਇੱਕ ਗ੍ਰਾਂਟ ਨਹੀਂ ਪੰਜ ਦਸ ਲੱਖ ਦੀ ਦੇ ਸਕਦੀ?
ਇਹ ਇਹ ਜੱਦੀ ਪਿੰਡ ਆ। ਇਸ ਤੋਂ ਪਹਿਲਾਂ ਵੀ ਅਸੀਂ ਪਿੰਡ ਦੇ ਅੱਗੇ ਪਿੱਛੇ ਰੂੜੀਆਂ, ਉਹਨਾਂ ਦਾ ਪਾਣੀ, ਸਾਡੇ ਇੱਥੇ ਜਿਹੜੇ ਅਫਸਰ ਨੇ, ਅੱਜ ਸਾਡੇ ਪਿੰਡ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਦੇ ਅਫਸਰ ਨੇ, ਉਹ ਸੌਰੀ ਉਹਦੇ ਹਸਪੀਟਲ ਦੇ, ਉਹ ਪਿੰਡ 'ਚ ਆਉਂਦੇ ਨੇ ਡੇਂਗੂ ਸਾਡੇ ਫਰਿੱਜ ਚੈੱਕ ਕਰਨ ਵਾਸਤੇ ਵਿੱਚ ਡੇਂਗੂ ਨਾ ਹੋ ਜੇ।
ਹਾਂਜੀ।
ਉਹ ਮੈਂ ਉਹਨਾਂ ਨੂੰ ਪੁੱਛਾਂ ਵੀ ਹੁਣ ਤੁਸੀਂ ਆ ਕੇ ਜਾਇਜ਼ਾ ਕਿਉਂ ਨਹੀਂ ਲੈਂਦੇ ਵੀ ਇਹਦੇ ਨਾਲ ਡੇਂਗੂ ਨਹੀਂ ਹੋਏਗਾ, ਇਹਦੇ ਨਾਲ ਲੋਕ ਬਿਮਾਰ ਨਹੀਂ ਹੋ ਰਹੇ? ਆਮ ਲੋਕ ਪਰੇਸ਼ਾਨ ਹੋ ਰਹੇ ਨੇ।
ਹਾਂਜੀ।
ਜਿੰਨੇ ਲੋਕ ਲੰਘਦੇ ਨੇ ਇੱਥੋਂ ਗਾਲਾਂ ਕੱਢ ਕੇ ਲੰਘਦੇ ਨੇ ਜੀ, ਕੋਈ ਸਰਪੰਚ ਨੂੰ ਗਾਲਾਂ ਕੱਢਦਾ, ਕੋਈ MLA ਨੂੰ ਗਾਲਾਂ ਕੱਢਦਾ, ਨਾਲ ਸਾਨੂੰ ਕੱਢਦੇ ਨੇ, ਸਾਡਾ ਘਰ ਨਾਲ ਆ। ਲੋਕ ਇੰਨੇ ਕੁ ਪਰੇਸ਼ਾਨ ਨੇ, ਤੁਸੀਂ ਲੰਘ ਕੇ ਗਏ ਹੋਗੇ, ਸ਼ਾਇਦ ਤੁਹਾਡੇ ਅਗਰ ਤੁਰ ਕੇ ਜਾਓਗੇ ਨਾ ਤੁਹਾਡੇ ਇੰਜਨ ਨੂੰ ਪਾਣੀ ਲੱਗ ਜਾਏਗਾ ਜਿੰਨਾ ਜਿੰਨਾ ਪਾਣੀ ਹੈ ਇੱਥੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂ।
ਇਹ ਦਸ ਵਾਰੀ ਨਾਲੀਆਂ ਬਣ ਗਈਆਂ ਨੇ। ਅੱਜ ਤੱਕ
ਬਿਲਕੁਲ, ਮੈਂ ਲੰਘ ਕੇ ਆਇਆ ਤਾਂ ਮੇਰੇ ਵੀ ਪੈਰਾਂ ਦੇ ਉੱਤੇ ਜਿਹੜੇ ਗੰਦੇ ਪਾਣੀ ਦੇ ਨਾਲੀ ਦੇ ਪਾਣੀ ਦੇ ਛੱਟੇ ਪਏ ਨੇ ਮੇਰੇ ਪੈਰਾਂ ਤੇ।
ਸਵੇਰੇ ਬੱਚੇ ਯੂਨੀਫਾਰਮ ਪਾ ਕੇ ਜਾਂਦੇ ਨੇ ਸਕੂਲ 'ਚ ਔਰ ਵਾਪਸੀ ਜਦੋਂ ਆਉਂਦੇ ਨੇ ਤਾਂ ਉਹਨਾਂ ਦੇ ਕੱਪੜੇ ਇਸ ਤਰ੍ਹਾਂ ਲਿਬੜੇ ਹੁੰਦੇ ਨੇ ਜਿਵੇਂ ਉਹ ਕਿੱਥੇ ਚਿੱਕੜ ਦੇ ਵਿੱਚ ਘੁਲ ਕੇ ਆਏ ਹੋਣ।
ਹਾਂਜੀ
ਇਹ ਹਾਲ ਆ ਸਾਡੇ ਪਿੰਡ ਦਾ।
ਹਾਂਜੀ,
ਇਹ ਸਾਡੀ ਕ੍ਰਾਂਤੀਕਾਰੀ ਆ, ਇਹ ਸਾਡਾ ਬਦਲਾਅ ਆ। ਸਾਨੂੰ ਕੋਈ ਬਦਲਾਅ ਨਹੀਂ ਦੇਖਣ ਨੂੰ ਮਿਲਿਆ। ਸਾਡੇ ਪਿੰਡ ਦਾ ਹਾਲ ਜੇ ਪਹਿਲਾਂ ਸੱਤਰ ਪਰਸੈਂਟ ਮਾੜਾ ਸੀ, ਹੁਣ ਉਹਦੇ ਵਿੱਚੋਂ ਅੱਸੀ ਪਰਸੈਂਟ ਮਾੜਾ ਹੋ ਗਿਆ, ਜਿਵੇਂ ਨੱਬੇ ਪੂਰਾ ਨੜਿੰਨਵੇਂ। ਇਹ ਜਿਹੜਾ ਹਾਲ ਆ ਤੁਸੀਂ ਆਪ ਦੇਖ ਲਓ, ਆਮ ਲੋਕਾਂ ਨੂੰ ਪੁੱਛ ਲਓ, ਮੇਰੀ ਰਾਏ ਨਾ ਲਓ, ਦੂਜੇ ਲੋਕਾਂ ਨੂੰ ਪੁੱਛ ਲਓ ਕਿ ਤੁਹਾਡੇ ਪਿੰਡ ਦਾ ਹਾਲ ਕੀ ਆ। ਇਹਨਾਂ ਨੂੰ ਪੁੱਛੋ ਹੁਣ ਤੁਸੀਂ।
ਠੀਕ ਹੈ ਜੀ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਕੁਲਵੰਤ ਰਾਮ ਜੀ।
ਤੁਹਾਡਾ ਨਾਮ ਵੀ ਕੁਲਵੰਤ ਸਰਪੰਚ ਤੇ ਕੁਲਵੰਤ MLA ਸਾਹਿਬ ਦੇ ਨਾਂ ਨਾਲ ਹੀ ਭਿੜਦਾ ਹੈ।
ਕੁਲਵ
ਤੇ ਇਹ ਹਾਲਾਤ ਨੇ ਜਿਹੜੇ ਤੁਹਾਡੇ ਪਿੰਡ ਦੇ, ਇਹ ਪਾਣੀ ਦੀ ਨਿਕਾਸੀ ਕਿਉਂ ਨਹੀਂ ਹੋ ਰਹੀ?
ਦੇਖੋ ਸਰ ਜੀ, ਇਹ ਤਾਂ ਸਾਨੂੰ ਪਤਾ ਨਹੀਂ। ਅਸੀਂ ਛੋਟੀ ਜਿਹੀ ਮੰਗ ਕਰੀ ਸੀ ਸਰਪੰਚ ਸਾਹਿਬ ਕੋਲ ਵੀ ਸਾਨੂੰ ਸਰਕਾਰੀ ਬੋਰ ਦਾ ਪਾਣੀ ਚਾਹੀਦਾ ਹੈ। ਸਾਡੇ ਤੋਂ ਪੈਪ ਉਹ ਮੰਗਵਾਇਆ ਗਿਆ, ਕੇਬਲ ਤਾਰ ਉਹ।
ਨਹੀਂ, ਮੈਂ ਸਵਾਲ ਇਸ ਟਾਈਮ ਨਾਲੀ ਦਾ ਕਰ ਰਿਹਾ, ਤੁਹਾਡਾ ਸਵਾਲ ਬਾਅਦ ਚ ਸੁਣਾਂਗੇ।
ਹਾਂਜੀ
ਜਿਹੜੇ ਪਾਣੀ ਦੇ ਨਾਲੀ ਦੇ ਨਿਕਾਸੀ ਦਾ ਕੰਮ ਕਿਉਂ ਨਹੀਂ ਹੋ ਰਿਹਾ ਜੀ?
ਹਾਂਜੀ, ਨਿਕਾਸੀ ਤਾਂ ਪਿੰਡ ਦੀ ਹੋਣੀ ਚਾਹੀਦੀ ਹੈ। ਦੇਖੋ, ਸਰਕਾਰ ਦਾ ਟਾਈਮ ਪੂਰਾ ਹੋ ਚੁ- ਚੁੱਕਿਆ ਹੈ ਜੀ, ਜਿਸ ਕਰਕੇ ਹੁਣ ਇਹ ਤੁਸੀਂ ਆਪ ਦੇਖ ਰਹੇ ਹੋ ਵੀ ਕੋਈ ਪਿੰਡ ਦਾ ਹਾਲ ਨਹੀਂ ਹੈ ਸਾਡੇ।
ਹਾਂਜੀ,
ਤੇ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਬਸ ਵੀ ਵਿਕਾਸ ਹੋਣਾ ਚਾਹੀਦਾ ਪਿੰਡ ਦਾ ਜੀ।
ਤੁਸੀਂ ਪਾਣੀ ਦੀ ਗੱਲ ਕਰੀ ਹੈ ਕਿ ਪੈਪ ਕਾਹਦਾ ਪਵਾਉਣਾ ਤੁਸੀਂ ਨੇ?
ਜੀ, ਮੇਰੇ ਘਰ ਦੇ ਕੋਲ ਇੱਕ ਸਰਕਾਰੀ ਬੋਰ ਲਾਇਆ ਹੋਇਆ ਸਰਪੰਚ ਸਿੰਘ ਨੇ ਜੀ, ਤੇ ਉਸ ਪਾਈਪ ਵਾਸਤੇ ਅਸੀਂ ਮਤਾ ਵੀ ਪਾ ਕੇ ਦਿੱਤੀ ਸੀ ਤੇ ਉਹ ਮਤਾ ਸਾਨੂੰ ਪਾਸ ਕਰਦਿਆਂ ਉਸ ਦਿਨ ਵੀਡੀਓ ਦੇ ਵਿੱਚ ਬਿਆਨ ਕਰਿਆ ਸਰਪੰਚ ਸਾਹਿਬ ਨੇ ਵੀ ਤੁਸੀਂ ਕਨੈਕਸ਼ਨ ਲਾ ਸਕਦੇ ਹੋ।
ਹਾਂਜੀ, ਅੱਛਾ ਜੀ,
ਤੇ ਮਾਲਕੀ ਤੌਰ ਤੇ ਜਿਨ੍ਹਾਂ ਦੇ ਘਰ 'ਚ ਬੋਰ ਲੱਗ ਰਿਹਾ, ਉਸ ਉਸ ਬੋਰ ਤੇ ਸਾਨੂੰ ਜਾਲੀ ਵੀ ਮੰਨ ਲਾ ਮਤਾ ਜਾਲੀ ਪਾ ਕੇ ਬੋਰ ਲਾਇਆ ਗਿਆ ਜੀ, ਸਾਨੂੰ ਪਾਣੀ ਉਸ ਬੋਰ ਦਾ ਨਹੀਂ ਮਿਲਿਆ। ਇਸ ਕਰਕੇ ਅਸੀਂ ਮੰਗ ਕਰੀ ਸੀ, ਅੱਠ ਨੌ ਦਿਨ ਉਹਦੇ ਘਰੇ ਵੀ ਜਾਂਦੇ ਰਹੇ, ਫਿਰ ਸਾਨੂੰ ਕਹਿਣ ਲੱਗ ਗਿਆ ਵੀ ਬੋਰ ਦੇਵਾਂਗੇ।
ਅੱਛਾ ਜੀ, ਹਾਂਜੀ।
ਉਹ ਬੋਰ ਦਾ ਮਤਾ ਸਾਨੂੰ ਕੱਲ੍ਹ ਵਾਪਸ ਕਰਤਾ, ਜੋ ਕਿ ਕਹਿ ਰਹੇ ਸੀ ਅਸੀਂ ਮੈਂਬਰਾਂ ਦੇ ਸਾਈਨ ਕਰਾ ਰਹੇ ਹਾਂ ਮਤਾ ਪਾਸ ਕਰਾਉਣ ਵਾਸਤੇ।
ਹੁਣ ਤੁਹਾਨੂੰ ਜਵਾਬ ਦੇਤਾ ਕਿ ਉਹਦਾ ਕਨੈਕਸ਼ਨ ਤੁਹਾਨੂੰ ਨਹੀਂ ਮਿਲਣਾ।
ਹਾਂਜੀ, ਸਾਨੂੰ ਜਵਾਬ ਦੇ ਦਿੱਤਾ ਵੀ ਨਾ ਬੋਰ ਮਿਲਦਾ ਹੈ, ਨਾ ਪਾਣੀ ਮਿਲਦਾ, ਨਾ ਕਨੈਕਸ਼ਨ ਮਿਲਦਾ ਜੀ।
ਤੁਹਾਡੇ ਘਰ ਤੋਂ ਜਿਹੜੀ ਮੋਟਰ ਬੋਰ ਲੱਗਿਆ ਕਿੰਨੀ ਦੂਰ ਹੈ ਉਹ?
ਸਿਰਫ ਸੱਠ ਪੈਂਹਠ ਫੁੱਟ ਦੇ ਜੀ।
ਸੱਠ ਪੈਂਹਠ ਫੁੱਟ ਤੇ।
ਹਾਂਜੀ।
ਤੁਹਾਨੂੰ ਪਾਣੀ ਦੀ ਉਹ ਸਹੂਲਤ ਸਰਪੰਚ ਸਾਹਿਬ ਨੇ ਜਵਾਬ ਦਿੱਤਾ ਕਿ ਨਹੀਂ ਮਿਲ ਸਕਦੀ।
ਹਾਂਜੀ, ਜਵਾਬ ਦੇ ਦਿੱਤਾ ਜੀ।
ਠੀਕ ਹੈ,
ਸਰਕਾਰੀ ਬੋਰ ਦੇਣ ਤੇ ਵੀ ਕਹਿੰਦੇ ਅਸੀਂ ਪਾਸ ਕਰਾ ਰਹੇ ਹਾਂ ਵੀ ਵੀ ਉਹ ਵੀ ਸਾਨੂੰ ਕੱਲ੍ਹ ਸਾਡਾ ਮਤਾ ਵਾਪਸ ਦੇ ਦਿੱਤਾ ਜੀ।
ਠੀਕ ਹੈ ਜੀ। ਅੱਜ ਇੱਥੇ ਇੱਕ ਹੈਂਡੀਕੈਪਟ ਵੀਰ ਵੀ ਖੜੇ ਨੇ ਜਿਹੜੇ ਰੇਹੜੀ ਤੇ ਚੱਲਦੇ ਨੇ। ਬਾਈ ਜੀ, ਤੁਹਾਨੂੰ ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਦੋਂ ਤੁਸੀਂ ਇਹ ਗੋਡੇ ਗੋਡੇ ਪਾਣੀ ਦੇ ਵਿੱਚ ਦੀ ਲੰਘਦੇ ਹੋ?
ਬਹੁਤ ਪਰੇਸ਼ਾਨੀ ਆਉਂਦੀ ਜੀ। ਇਹ ਜਾਣੀ ਕਿ ਪੰਜਾਬ ਤੋਂ ਹਰਿਆਣੇ 'ਚ ਕ੍ਰੋਸ ਕਰਦਾ ਸੜਕ।
ਹਾਂਜੀ,
ਇਹ ਚੌਵੀ ਘੰਟੇ ਚੱਲਦਾ ਹੈ। ਹਾਂ, ਚੱਲਦਾ ਚੌਵੀ ਘੰਟੇ ਰਾਹ ਚੱਲਦਾ ਹੈ।
ਚੌਵੀ ਘੰਟੇ ਪਾਣੀ ਸੜਕ ਦੇ ਉੱਤੇ ਵਗਦਾ ਰਹਿੰਦਾ ਹੈ।
ਰਾਤ ਨੂੰ ਲੋਕ ਪਰੇਸ਼ਾਨ ਹੋ ਜਾਂਦੇ, ਲੋਕ ਦਿਨੇ ਪਰੇਸ਼ਾਨ ਹੁੰਦੇ ਨੇ ਤੇ ਬਹੁਤ ਪਰੇਸ਼ਾਨੀ ਆਉਂਦੀ ਹੈ।
ਕਾਰਨ ਕੀ ਹੈ, ਨਿਕਾਸੀ ਕਿਉਂ ਨਹੀਂ ਹੋ ਰਹੀ?
ਪਰ ਨਿਕਾਸੀ ਬਸ ਐ ਮੇਰੇ ਨੂੰ ਪਤਾ ਜਾਂ ਸਰਪੰਚ ਨੂੰ ਪਤਾ ਹੈ, ਸਰਕਾਰ ਨੂੰ ਪਤਾ ਹੋਣਾ ਚਾਹੀਦਾ ਹੈ ਕੀ ਹੋ ਰਿਹਾ ਹੈ। ਜ਼ਿਮੀਂਦਾਰ ਪਰੇਸ਼ਾਨ ਨੇ, ਆਮ ਲੋਕ ਪਰੇਸ਼ਾਨ ਨੇ, ਬਸ ਇਹਦਾ ਨਿਕਾਸ ਹੋਣਾ ਚਾਹੀਦਾ ਹੈ।
ਠੀਕ ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ।
ਤੁਸੀਂ ਦੇਖ ਸਕਦੇ ਹੋ ਇਸ ਪਾਣੀ ਹੈ ਜਿਹੜਾ ਇੱਥੋਂ ਨਾਲੀ ਤੋਂ ਓਵਰਫਲੋ ਹੋ ਕੇ ਕਿਵੇਂ ਸੜਕ ਦੇ ਉੱਤੇ ਜਾ ਰਿਹਾ ਹੈ। ਤੇ ਅੱਗੇ ਵੀ ਤੁਹਾਨੂੰ ਦਿਖਾਵਾਂਗੇ ਜਿਹੜਾ ਛੱਪੜ ਲੱਗਿਆ ਸੜਕ ਦੇ ਉੱਤੇ।
ਤੇ ਹਾਲਾਤ ਨੇ ਜਿਹੜੇ ਤੁਸੀਂ ਨਾਲੀਆਂ ਦੇ ਦੇਖ ਸਕਦੇ ਹੋ। ਨਾਲੀ ਹੈ ਜਿਹੜੀ, ਇਹ ਨਾਲਾ ਬਣਿਆ ਹੋਇਆ, ਨੱਕੋ ਨੱਕ ਭਰਿਆ ਹੋਇਆ ਹੈ ਤੇ ਮਿੱਟੀ ਲਾ ਕੇ ਵੀ ਅ, ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਪਾਣੀ ਜਦੋਂ ਵੱਧ ਜਾਂਦਾ ਹੈ, ਜਾਂ ਤਾਂ ਇਹਦੇ ਕੋਈ ਲੇਵਲ ਦੇ ਵਿੱਚ ਕੋਈ ਫਰਕ ਹੈ। ਤੇ ਅ, ਇਸ ਟਾਈਮ ਤੁਸੀਂ ਦੇਖ ਸਕਦੇ ਹੋ ਮੌਕੇ ਦੇ ਉੱਤੇ ਕੁਝ ਕੰਮ ਵੀ ਪੱਚ ਵਗੈਰਾ ਲਾਏ ਜਾ ਰਹੇ ਨੇ, ਇਹਦੇ ਉੱਤੇ ਕੰਮ ਵੀ ਸਟਾਰਟ ਕੀਤਾ ਹੋਇਆ ਹੈ। ਇਸ ਜਗ੍ਹਾ ਤੋਂ ਨਾਲਾ ਅ, ਬਣਿਆ ਵੀ ਹੈ ਤੇ ਤੁਸੀਂ ਦੇਖ ਸਕਦੇ ਹੋ ਇੱਥੋਂ ਸ਼ੁਰੂ ਵੀ ਕੀਤਾ ਹੈ ਕੰਮ, ਪਰ ਅ, ਪਿੱਛੋਂ ਅੱਗੋਂ ਜਿਹੜੀ ਨਾਲੀ ਓਵਰਫਲੋ ਹੋ ਕੇ ਤੁਸੀਂ ਦੇਖ ਸਕਦੇ ਹੋ ਸੜਕ ਦੇ ਉੱਤੇ ਕਿਵੇਂ ਛੱਪੜ ਲੱਗਿਆ ਹੋਇਆ ਹੈ ਤੇ ਸਾਧਨਾਂ ਨੂੰ ਲੰਘਣਾ ਕਿੰਨਾ ਔਖਾ ਹੋਇਆ ਹੋਇਆ ਜੀ। ਇਹਦਾ ਪਾਣੀ ਦਾ ਹੋ ਜੂ ਮਸਲਾ ਹੱਲ ਅੱਜ?
ਹਾਂਜੀ, ਪਾਣੀ ਦਾ ਹੋ ਜਾਏਗਾ ਸਾਰਾ ਕੁਝ ਲੱਗਾ ਹੋਇਆ ਜੀ। ਇਹਦਾ ਉਹ ਇਹ ਨਾ ਤਿੰਨ ਮਹੀਨੇ ਪਹਿਲਾਂ ਲੱਗਾ, ਇਹ ਖੁਦ ਆਪ ਨਹੀਂ ਕਰਨ ਦੇ ਰਹੇ ਸੀ ਪਹਿਲਾਂ।
ਅੱਛਾ ਜੀ।
ਹਾਂਜੀ, ਜਾਣ ਕੇ ਡਿੱਕਾ ਡਾਂਦੇ ਨੇ, ਤੁਹਾਨੂੰ ਪਤਾ ਹੁੰਦਾ ਵੀ ਪੰਚਾਇਤ ਦੇ ਵਿੱਚ ਕੀ ਸਿਸਟਮ ਹੁੰਦਾ ਪਿੰਡ ਦੇ ਵਿੱਚ।
ਪਾਰਟੀ ਬਾਜੀ ਪਾਰਟੀ ਬਾਜੀ ਕਰਕੇ ਨਹੀਂ ਕਰਨ ਦਿੰਦੇ ਜੀ।
ਪਾ- ਪਾਰਟੀ ਪਾਰਟੀਬਾਜੀ ਪਾਰਟੀਬਾਜੀ, ਹਾਂਜੀ ਹਾਂਜੀ ਹਾਂਜੀ। ਖੁਦ ਉਹਨਾਂ ਦੇ, ਸੁਣੋ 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 ਸੁਖਵਿੰਦਰ ਸਿੰਘ, ਸੋ ਖੁਦ ਉਹਨਾਂ ਦੇ ਸਾਹਮਣੇ ਘਰ ਸੀ ਉਹੀ, ਬਸ ਉੱਥੇ ਅੱਗੇ ਪਿੱਛੇ ਆਇਆ ਕੋਈ ਪਿੰਡ ਦੇ ਵਿੱਚ?
ਹੁਣ ਹੁਣ ਤਾਂ ਕੋਈ ਦਿੱਕਤ ਨਹੀਂ ਚੱਲ ਰਿਹਾ। ਹਾਂਜੀ ਹਾਂਜੀ।